ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। POSHAN TRACKER ਦੇ ਵਿੱਚ ਕੁਝ ਨਵੇਂ ਚੇਂਜਸ ਦੇਖੇ ਨੇ, ਜੋ ਕਿ ਨਵਾਂ ਚੇਂਜਸ ਇੱਕ ਬਹੁਤ ਵੱਡਾ ਇੰਪੋਰਟੈਂਟ ਇਹ ਚੇਂਜਸ ਆਇਆ ਹੈ। ਇਸ ਚੇਂਜਸ ਵਿੱਚ ਇਹ ਪਤਾ ਲੱਗ ਸਕਦਾ ਹੈ ਕਿ ਬੈਨੀਫਿਸ਼ਰੀ ਦੀ ਖਾਰਜ ਮਿਤੀ, ਬੈਨੀਫਿਸ਼ਰੀ ਦੀ ਖਾਰਜ ਮਿਤੀ ਦਾ ਭਾਵ ਕਿ ਬੈਨੀਫਿਸ਼ਰੀ ਨੇ ਕਦੋਂ ਤੱਕ POSHAN TRACKER ਤੇ ਰਹਿਣਾ ਹੈ, ਕਦੋਂ ਤੱਕ ਉਹਦੇ ਸਮਾਂ ਕਾਰਜਕਾਲ ਪੂਰਾ ਹੋਣਾ ਹੈ, ਇਹ ਸਭ ਕੁਝ ਤੁਹਾਨੂੰ POSHAN TRACKER ਤੋਂ ਪਤਾ ਲੱਗ ਸਕਦਾ ਹੈ। ਮਤਲਬ ਕਿ POSHAN TRACKER upcoming beneficiary option ਨਾਲ ਪਹਿਲਾਂ ਹੀ ਤੁਹਾਨੂੰ ਸ਼ੋਅ ਕਰ ਦੇਗਾ ਵੀ ਇਹ ਬੈਨੀਫਿਸ਼ਰੀ ਇਸ ਮਿਤੀ ਤੱਕ ਤੁਹਾਡੇ ਕੋਲ POSHAN TRACKER ਤੇ ਰਹੇਗਾ। ਸੋ ਅੱਜ ਇਸ ਆਪਸ਼ਨ ਨੂੰ ਆਪਾਂ ਕਿਵੇਂ ਕਰਨਾ ਹੈ, ਇਹ ਦੇਖਦੇ ਹਾਂ। ਸੋ ਸਭ ਨੇ ਆਪਣੇ ਆਪਣੇ POSHAN TRACKER ਨੂੰ ਓਪਨ ਕਰ ਲਿਆ। POSHAN TRACKER open ਕਰਨ ਤੋਂ ਬਾਅਦ ਜਿਹੜਾ ਪਹਿਲਾ ਪੇਜ ਆ ਰਿਹਾ, ਇਹਨੂੰ ਬੋਲਦੇ ਆ ਡੈਸ਼ਬੋਰਡ। ਇਸ ਡੈਸ਼ਬੋਰਡ ਵਾਲੇ ਪੇਜ ਵਿੱਚ ਆਪਣੇ ਕੋਲ ਇੱਕ ਆਪਸ਼ਨ ਦੇ ਰਹੀ ਹੈ ਐਕਸ਼ਨ ਸੈਂਟਰ। ਐਕਸ਼ਨ ਸੈਂਟਰ ਵਿੱਚ ਆਪਸ਼ਨ ਲਿਖੀ ਹੋਈ ਅਪਕਮਿੰਗ ਬੈਨੀਫਿਸ਼ਰੀ। ਅਪਕਮਿੰਗ ਬੈਨੀਫਿਸ਼ਰੀ ਦਾ ਮਤਲਬ ਜਿਸ ਆਪਸ਼ਨ ਵਿੱਚ ਆਪਾਂ ਨੂੰ ਖਾਰਜ ਮਿਤੀਆਂ ਦਾ ਪਤਾ ਲੱਗ ਸਕਦਾ ਹੈ ਕਿ ਕਦੋਂ ਤੱਕ ਪ੍ਰੈਗਨੈਂਟ delivery ਹੋਣੀ ਹੈ, ਉਹਦੀ ਐਕਸਪੈਕਟਡ delivery date ਆਏਗੀ, ਬੱਚੇ ਦਾ ਸਮਾਂ ਕਦੋਂ ਤਿੰਨ ਸਾਲ ਦਾ ਹੋਣਾ ਹੈ, ਕਦੋਂ ਛੇ ਸਾਲ ਦਾ ਹੋਣਾ, ਉਹ ਡੇਟਾ ਤੁਹਾਨੂੰ ਸ਼ੋਅ ਕਰਨ ਲੱਗ ਜਾਏਗਾ POSHAN TRACKER ਤੇ ਉਹਨੇ ਕਦੋਂ ਤੱਕ ਰਹਿਣਾ ਹੈ। ਸੋ ਇਸ ਆਪਸ਼ਨ ਨੂੰ ਅੱਗੋਂ ਆਪਾਂ ਕਰਦੇ ਹਾਂ। ਨੈਕਸਟ ਹੈ, POSHAN TRACKER ਦੇ ਉਸ ਆਪਸ਼ਨ ਨੂੰ ਟੱਚ ਕਰੋ ਤੇ ਇਹਦੇ ਵਿੱਚ ਅੱਗੋਂ ਪਾਰਟ ਵਿੱਚ ਆ ਗਿਆ ਕੰਮ। ਪਾਰਟ ਦਾ ਮਤਲਬ ਹੈ ਕਿ ਇਹਦੇ ਵਿੱਚ ਤੁਹਾਨੂੰ ਆਪਸ਼ਨ ਦਿਖਾਉਣ ਲੱਗ ਗਿਆ ਵੀ ਆਪਣੇ ਕੋਲ ਐਕਸਪੈਕਟਡ delivery date, ਜਿਹਦੀ ਕਿ ਉਹ ਪ੍ਰੈਗਨੈਂਟ ਦੀ ਨਰਸਿੰਗ ਪ੍ਰੈਗਨੈਂਟ ਦੀ delivery ਡੇਟ ਹੁੰਦੀ ਆ, ਉਦੋਂ ਤੱਕ ਕਦੋਂ ਤੱਕ ਹੋਣੀ ਹੈ, ਉਹ ਵੀ ਤੁਹਾਨੂੰ ਦਿਖਾਉਣ ਲੱਗ ਜਾਏਗਾ। ਉਹਦੀ ਇਨਐਕਟਿਵ, ਇਨਐਕਟਿਵ ਦਾ ਮਤਲਬ ਕਿ POSHAN TRACKER ਤੇ ਬੈਨੀਫਿਸ਼ਰੀ ਦਾ ਕਾਰਜਕਾਲ ਪੂਰਾ ਹੋ ਗਿਆ, ਸਮਾਂ ਪੂਰਾ ਹੋ ਗਿਆ। ਜਿਵੇਂ ਛੇ ਸਾਲ ਦਾ ਬੱਚਾ, ਉਹਦਾ ਟਾਈਮ ਖਤਮ ਹੋ ਗਿਆ, ਛੇ ਸਾਲ ਦੇ ਬੱਚੇ ਨੂੰ ਆਪਣੇ ਆਪ ਇਨਐਕਟਿਵ ਇਸ ਡੇਟ ਨੂੰ ਕਰ ਦੇਗਾ। ਕੈਟੇਗਰੀ ਚੇਂਜਸ ਦਾ ਮਤਲਬ ਹੈ ਕਿ POSHAN TRACKER ਤੇ ਬੈਨੀਫਿਸ਼ਰੀ ਜ਼ੀਰੋ ਤੋਂ ਛੇ ਮਹੀਨੇ ਦਾ ਬੱਚਾ ਹੈ, ਉਹਨੇ ਛੇ ਮਹੀਨੇ ਕਦੋਂ ਪੂਰੇ ਕਰ ਜਾਣੇ ਆ, ਛੇ ਮਹੀਨੇ ਤੋਂ ਬਾਅਦ ਛੇ ਤੋਂ ਤਿੰਨ 'ਚ ਆ ਜਾਣਾ, ਤਿੰਨ ਸਾਲ ਦੀ ਉਮਰ ਪੂਰੀ ਹੋਣ ਤੋਂ ਬਾਅਦ ਤਿੰਨ ਤੋਂ ਛੇ 'ਚ ਸ਼ਿਫਟ ਹੋਣਾ। ਇਹ ਕੈਟੇਗਰੀ ਚੇਂਜਸ ਹਨ। ਸੋ ਇਹਨਾਂ ਨੇ ਇੱਕ ਆਪਸ਼ਨ ਨੂੰ ਆਪਾਂ ਦੇਖਦੇ ਹਾਂ ਕਿਵੇਂ ਕਰਨਾ ਹੈ। ਹੁਣ ਨੈਕਸਟ ਹੈ ਕਿ ਪਹਿਲਾ ਆਪਸ਼ਨ ਹੈ ਐਕਸਪੈਕਟਡ delivery. ਇਹਦਾ ਮਤਲਬ ਹੈ ਕਿ ਬੈਨੀਫਿਸ਼ਰੀ ਵਿੱਚ ਪ੍ਰੈਗਨੈਂਟ ਜਿਹੜੀ ਆਪਣੇ ਕੋਲ ਹੁੰਦੀਆਂ ਨੇ, ਉਹਨਾਂ ਪ੍ਰੈਗਨੈਂਟਸ ਵਿੱਚ ਜਿਹੜੀ ਆਪਾਂ ਨੂੰ ਪ੍ਰੈਗਨੈਂਸ ਦਿਖਾ ਰਿਹਾ, ਜਿਵੇਂ ਕਿ ਨੇਹਾ ਪ੍ਰੈਗਨੈਂਟ ਦਿਖਾ ਰਿਹਾ, ਇੱਕ ਨੇਹਾ ਪ੍ਰੈਗਨੈਂਟ ਦੀ ਈਡੀਡੀ ਦਿਖਾ ਰਿਹਾ। ਈਡੀਡੀ ਦਾ ਮਤਲਬ ਹੈ ਐਕਸਪੈਕਟਡ delivery date, ਸੰਭਾਵਿਤ ਜਣੇਪਾ ਮਿਤੀ, ਕਿ ਇਸ ਬੈਨੀਫਿਸ਼ਰੀ ਦੀ ਚੌਵੀ ਫਰਵਰੀ ਤੱਕ ਆਪਣੇ ਕੋਲ delivery ਹੋਣ ਦੀ ਸੰਭਾਵਨਾ ਹੈ। ਅਗਰ ਇਸ ਮਿਤੀ ਦੌਰਾਨ ਉਹਦੀ delivery ਹੋ ਜਾਂਦੀ ਹੈ, ਤੁਸੀਂ ਉਸ ਬੈਨੀਫਿਸ਼ਰੀ ਨੂੰ ਮਾਈਗ੍ਰੇਟ ਇਨ 'ਤੇ ਜਾ ਕੇ ਇਹਨੂੰ ਪ੍ਰੈਗਨੈਂਟ ਤੋਂ ਨਰਸਿੰਗ ਬਣਾ ਸਕਦੇ ਹੋ, ਜਿਹਦੇ ਵਿੱਚ ਆਪਣੇ ਕੋਲ ਡੇਟ ਆਫ delivery ਭਰਨੀ ਹੈ, ਇੰਸਟੀਟਿਊਟ ਦਾ ਨਾਮ ਭਰਨਾ ਹੈ, ਮਤਲਬ ਪ੍ਰਾਈਵੇਟ ਹੋਇਆ ਹੈ ਕਿ ਘਰੇ, ਕਿ ਬੱਚਾ ਮੁੰਡਾ ਹੋਇਆ, ਕੁੜੀ ਹੋਈ ਹੈ, ਡੇਟ ਆਫ ਬਰਥ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜੰਮੇ ਹੋਏ ਬੱਚੇ ਦਾ ਜਨਮ ਦੇ ਸਮੇਂ ਭਾਰ ਅਤੇ ਕੱਦ, ਇਹ ਸਭ ਫਿਲ ਕਰਨਾ। ਫਿਰ ਉਹਨੂੰ ਪ੍ਰੋਸੀਡ ਕਰੋਗੇ ਤੇ ਇਹ ਤੁਹਾਡੇ ਕੋਲ ਪ੍ਰੈਗਨੈਂਟ ਔਰਤ ਨੂੰ ਨਰਸਿੰਗ 'ਚ ਸ਼ਿਫਟ ਕਰ ਦੇਗਾ, ਜਿਹਦੇ ਵਿੱਚ ਆਪਣੇ ਕੋਲ ਇਹ ਆਪਸ਼ਨਸ ਦਿੱਤੀ ਹੋਈ ਆ। ਮੰਨ ਲਓ ਕਿ ਤੁਹਾਨੂੰ ਇਹ ਚੌਵੀ ਫਰਵਰੀ ਤੱਕ ਜਿਹਦੀ ਪ੍ਰੈਗਨੈਂਟ ਦੀ delivery ਨਹੀਂ ਹੁੰਦੀ ਤੇ ਚੌਵੀ ਫਰਵਰੀ ਤੱਕ delivery ਨਹੀਂ ਹੋਈ, ਫਿਰ ਇਹ POSHAN TRACKER ਦੇ ਜਾਂ ਤੁਹਾਨੂੰ ਬੈਨੀਫਿਸ਼ਰੀ ਤੁਹਾਨੂੰ ਪਤਾ ਨਹੀਂ ਲੱਗਾ ਹੋਣਾ ਕਿ ਬੈਨੀਫਿਸ਼ਰੀ ਤੁਹਾਨੂੰ ਦੱਸਿਆ ਨਹੀਂ, POSHAN TRACKER ਤੇ ਬੈਨੀਫਿਸ਼ਰੀ ਦੀ ਆਪਸ਼ਨ ਹਾਈਲਾਈਟ ਕਰੇਗਾ, beneficiary will be deactivate, deactivate ਮਤਲਬ ਖਤਮ ਹੋਣਾ, ਔਨ ਦਾ ਸੋਲਾਂ ਮਾਰਚ। ਸੋਲਾਂ ਮਾਰਚ ਤੱਕ ਇਹ POSHAN TRACKER ਤੇ ਰਹਿਣਾ ਹੈ, ਇਸ ਤੋਂ ਬਾਅਦ ਇਹਨੇ ਖਤਮ ਹੋਣਾ ਹੈ ਇੱਥੋਂ। ਯਾਨੀ ਕਿ ਤੁਹਾਡੇ ਕੋਲ ਚੌਵੀ ਫਰਵਰੀ ਤੋਂ ਬਾਅਦ ਜੇ ਕਿਤੇ ਵੀ ਮਿਤੀ ਪਤਾ ਲੱਗ ਜਾਂਦੀ, ਤੁਸੀਂ ਇਹਨੂੰ ਮਾਈਗ੍ਰੇਟ ਕਰ ਸਕਦੇ ਹੋ। ਸੋਲਾਂ ਮਾਰਚ ਤੱਕ ਉਹਨੇ ਰਹਿਣਾ ਹੀ ਰਹਿਣਾ। ਸੋਲਾਂ ਮਾਰਚ ਤੱਕ ਦੇ ਨਹੀਂ ਪਤਾ ਕੀਤਾ ਤੇ ਇਸ ਬੈਨੀਫਿਸ਼ਰੀ ਨੇ ਇੱਥੋਂ ਖਤਮ ਹੋ ਜਾਣਾ, ਫਿਰ ਤੁਹਾਨੂੰ ਦੁਬਾਰਾ ਐਡ ਕਰਨਾ ਪਏਗਾ ਬੈਨੀਫਿਸ਼ਰੀ।
ਸੋ ਇਸ ਲਈ ਸਾਰੇ ਬੈਨੀਫੀਸ਼ੀਅਰੀ ਦੇਖੇ ਜਾਣ ਤੇ ਇੱਥੋਂ ਪ੍ਰੈਗਨੈਂਟ ਦੀ delivery ਡੇਟ ਦਾ ਪਤਾ ਲੱਗਦਾ, ਉਹਦੇ ਨਰਸਿੰਗ ਦੀ ਉਹਨੂੰ ਬਣਾਉਣ ਦਾ ਪ੍ਰੋਸੈਸ ਵੀ ਹੈਗਾ ਨਾਲ। ਨੈਕਸਟ ਨੰਬਰ ਤੇ ਜਿਹੜਾ ਕਾਲਮ ਬਣਿਆ ਹੋਇਆ, ਉਹ ਆਪਣੀ ਕੋਲ ਕਾਲਮ ਹੈ ਇਨਐਕਟਿਵ ਦਾ। ਇਨਐਕਟਿਵ ਕਾਲਮ 'ਚ ਕੀ ਬਣਿਆ? ਇਨਐਕਟਿਵ ਦਾ ਮਤਲਬ ਹੁੰਦਾ ਹੈ ਕਾਰਜਕਾਲ ਪੂਰਾ ਹੋਣਾ। ਹੁਣ ਇਸ POSHAN TRACKER ਵਿੱਚ ਰਮਨਪ੍ਰੀਤ ਨਾਮ ਦੀ ਬੈਨੀਫੀਸ਼ੀਅਰੀ ਦਿਖਾ ਰਿਹਾ, ਜੋ ਕਿ ਇਨਐਕਟਿਵ ਇਨਐਕਟਿਵ ਖਤਮ ਹੋਣਾ, ਕਾਰਜਕਾਲ ਪੂਰਾ ਹੋਣਾ, ਇਹ ਵੀਹ ਜਨਵਰੀ ਤੱਕ ਖਤਮ ਹੋ ਜਾਏਗੀ। ਇੱਥੇ ਇਹਦੇ ਵਿੱਚ ਇਹ ਇੱਕ ਨਰਸਿੰਗ ਮਦਰ ਹੈ। ਇਹ ਸਿੰਬਲ ਤੋਂ ਪਤਾ ਲੱਗਦਾ ਇੱਕ ਨਰਸਿੰਗ ਮਦਰ ਹੈ। ਇਹ ਨਰਸਿੰਗ ਮਦਰ ਇੱਕੀ ਸਾਲਾਂ ਦੀ ਹੈ ਤੇ ਸਭ ਨੂੰ ਪਤਾ ਹੈ ਕਿ ਇੱਕੀ ਸਾਲ ਦਾ ਕੋਈ ਬੱਚਾ ਤਾਂ ਹੁੰਦਾ ਹੀ ਨਹੀਂ ਨਾ। POSHAN TRACKER ਤੇ ਆਪਣੇ ਕੋਲ ਕਿਸ਼ੋਰੀਆਂ ਨੇ ਇੱਕੀ ਸਾਲਾਂ ਦੀਆਂ, ਸਿਰਫ ਚੌਦਾਂ ਤੋਂ ਅਠਾਰਾਂ। ਇਸ ਲਈ ਇੱਕ ਨਰਸਿੰਗ ਮਦਰ ਹੈ, ਜੋ ਕਿ ਇਹਨਾਂ ਸਿੰਬਲ, ਇਹ ਸਿੰਬਲ ਜਿਹੜਾ ਬਣੇ, ਇਹ ਸਿੰਬਲ ਵੀ ਆਪਾਂ ਨੂੰ ਸ਼ੋਅ ਕਰਦਾ ਕਿ ਇਹ ਪ੍ਰੈਗਨੈਂਟ ਇਹ ਲੇਡੀਜ਼ ਕੀ ਸੀ। ਇਹ ਹੈ ਇਹ ਆਪਣੇ ਕੋਲ ਇੱਕ POSHAN TRACKER ਤੇ ਨਰਸਿੰਗ ਮਦਰ ਹੈ। ਨਰਸਿੰਗ ਮਦਰ ਦੀ delivery ਜਿਹੜੀ ਛੇ ਮਹੀਨੇ ਤੱਕ ਰਹਿੰਦੀਆਂ ਨੇ POSHAN TRACKER ਤੇ, ਉਹ ਵੀਹ ਜਨਵਰੀ ਨੂੰ ਛੇ ਮਹੀਨੇ ਦੀ ਪੂਰਾ, ਯਾਨੀ ਕਾਰਜਕਾਲ ਪੂਰਾ ਹੋ ਜਾਏਗਾ। ਸੇਮ ਇਸੇ ਤਰ੍ਹਾਂ ਹੀ ਸੈਕਿੰਡ ਬੈਨੀਫੀਸ਼ੀਅਰੀ ਉਹਦਾ ਹੈ, ਛੇ ਫਰਵਰੀ ਤੱਕ ਹੋ ਜਾਣਾ। ਸੋ ਆਪਣੇ ਆਪਣੇ ਖਾਰਜ ਮਿਤੀ ਅਨੁਸਾਰ ਆਪਣੇ ਆਪਣੇ ਬੈਨੀਫੀਸ਼ੀਅਰੀ ਦਾ ਟਾਈਮ ਪੂਰਾ ਦੇਖਿਆ ਜਾਵੇ। ਨੈਕਸਟ ਹੈ ਆਪਣੇ ਕੋਲ category changes. Category changes option ਦਾ ਮਤਲਬ ਕਿ ਬੈਨੀਫੀਸ਼ੀਅਰੀ ਦੀ ਕੈਟੇਗਰੀ ਚੇਂਜ ਹੋਣਾ, ਜਿਹਦੇ ਵਿੱਚ ਆਪਣੇ ਕੋਲ ਜ਼ਿਆਦਾਤਰ ਬੱਚੇ ਹੁੰਦੇ ਆ। ਜਿਵੇਂ ਕਿ ਕੋਈ ਇੱਕ ਜ਼ੀਰੋ ਇੱਥੇ ਨਾਲ ਦਿਖਾ ਰਿਹਾ ਕਿ ਬੱਚਾ ਹੈ ਜ਼ੀਰੋ ਤੋਂ ਛੇ ਮਹੀਨੇ ਦਾ, ਉਹਨੇ ਛੇ ਮਹੀਨੇ ਤਿੰਨ ਸਾਲ ਵਿੱਚ ਵੀਹ ਜਨਵਰੀ ਨੂੰ ਸ਼ਿਫਟ ਹੋ ਜਾਣਾ, ਕਿਉਂਕਿ ਉਹਨੇ ਛੇ ਮਹੀਨੇ ਪੂਰੇ ਕਰ ਜਾਣੇ ਆ। ਨੈਕਸਟ ਦਿਖਾ ਰਿਹਾ ਛੇ ਮਹੀਨੇ ਤਿੰਨ ਸਾਲ ਦਾ ਇੱਕ ਬੱਚਾ ਹੈ, ਜੋ ਕਿ ਤਿੰਨ ਤੋਂ ਛੇ ਸਾਲ ਵਿੱਚ ਸ਼ਿਫਟ ਹੋ ਜਾਏਗਾ ਦੋ ਫਰਵਰੀ ਨੂੰ। ਤੇ ਸੋ ਇਹਦੇ ਹੀ ਕਿੰਨੇ ਸਾਰੇ ਬੱਚੇ ਆਪਣੇ ਕੋਲ ਸ਼ੋਅ ਕਰਨ ਲੱਗ ਜਾਣਗੇ, ਤੇ ਜਿਨ੍ਹਾਂ ਨੇ ਆਪਣੇ ਆਪਣੇ ਬੱਚਿਆਂ ਨੂੰ ਦੇਖਣਾ ਹੈ ਕਿ POSHAN TRACKER ਦੇ ਕਦੋਂ ਕਦੋਂ ਕਾਰਜਕਾਲ ਉਹਨਾਂ ਦਾ ਪੂਰਾ ਹੋ ਰਿਹਾ, ਤੇ ਸੋ ਇਹ ਚੇਂਜਸ ਕਦੋਂ ਹੋ ਰਹੇ ਨੇ, ਇਨਐਕਟਿਵ ਕਦੋਂ ਹੋ ਰਹੇ ਨੇ, ਐਕਸਪੈਕਟਡ delivery ਡੇਟ ਕੀ ਹੈ। ਸੋ ਆਪਣੀ ਆਪਣੀ ਇਸ ਬੈਨੀਫਿਸ਼ਰੀ ਨੂੰ ਦੇਖੋ ਤੇ ਆਪਣੇ ਆਪਣੇ POSHAN TRACKER ਤੇ ਵਰਕਿੰਗ ਨੂੰ ਪੂਰਾ ਕੀਤਾ ਜਾਵੇ। Thank you.